ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਇਆ ਜੀ magical hair oil, ਜੋ ਸਾਡੇ ਵਾਲਾਂ ਨੂੰ ਕਰੂਗਾ ਲੰਬਾ, ਸੰਘਣਾ ਤੇ ਕਾਲਾ ਵੀ ਬਣਾਊਗਾ ਤੇ ਝੜਨ ਤੋਂ ਵੀ ਰੋਕੇਗਾ। ਠੀਕ ਹੈ ਜੀ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਜਿਹੜਾ ਤੇਲ ਹੈ ਬਣਾਇਆ ਵਾ। ਤੇ ਚਲੋ ਜੀ, ਤੁਹਾਨੂੰ ਦੱਸਦੇ ਹਾਂ ਆਪਾਂ ਕੀ ਕੀ ਯੂਜ਼ ਕਰਾਂਗੇ। ਬਹੁਤ ਹੀ ਫਾਇਦਾ ਕਰਦਾ ਜੀ ਇਹ ਤੇਲ। ਤੇ ਉਹਦੇ ਲਈ ਜੀ ਆਪਾਂ ਲੈ ਲਏ ਨੇ ਔਲੇ। ਠੀਕ ਹੈ ਜੀ, ਇਹ ਜੀ ਔਲੇ ਕੁਝ ਦਾਗੀ ਨੇ ਥੋੜ੍ਹੇ ਜਿਹੇ, ਪਰ ਕੋਈ ਗੱਲ ਨਹੀਂ, ਆਪਾਂ ਤੇਲ ਬਣਾਉਣ ਦੇ ਵਿੱਚ ਇਹਨਾਂ ਨੂੰ ਯੂਜ਼ ਕਰ ਸਕਦੇ ਹਾਂ। ਠੀਕ ਹੈ ਜੀ, ਤੇ ਇੱਕ ਜੀ ਆਪਾਂ ਪਿਆਜ਼ ਲੈ ਲਿਆ ਵਾ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਜੀ ਆਪਾਂ ਇਹਨਾਂ ਨੂੰ ਕਰ ਲਾਂਗੇ, ਕੱਦੂਕਸ ਕਰ ਲਾਂਗੇ। ਠੀਕ ਹੈ ਜੀ, ਗ੍ਰਾਈਂਡ ਵੀ ਕਰ ਸਕਦੇ ਹੋ ਤੁਸੀਂ ਇਸ ਨੂੰ, ਪਰ ਮੈਂ ਇਹਨਾਂ ਨੂੰ ਕੱਦੂਕਸ ਕਰਾਂਗੀ। ਤੇ ਇਹ ਜੀ ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰ ਲੈਂਦੇ ਹਾਂ। ਤੇ ਜਿਹੜਾ ਆਂਵਲਾ ਹੈ ਜੀ, ਵਾਲਾਂ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇੱਕ ਤਾਂ ਵਾਲਾਂ ਨੂੰ ਝੜਨ ਤੋਂ ਰੋਕਦਾ ਹੈ। ਠੀਕ ਹੈ ਜੀ, ਵਾਲ ਸੰਘਣੇ ਹੁੰਦੇ ਨੇ, ਕਾਲੇ ਹੁੰਦੇ ਨੇ ਤੇ ਵਾਲ ਲੰਬੇ ਵੀ ਬਹੁਤ ਜ਼ਿਆਦਾ ਹੁੰਦੇ ਨੇ। ਠੀਕ ਹੈ ਜੀ, ਇਸ ਲਈ ਤੁਸੀਂ ਇਹ ਵਾਲਾ ਤੇਲ ਜਿਹੜਾ ਉਹ ਜ਼ਰੂਰ ਬਣਾ ਕੇ ਦੇਖਿਓ ਇੱਕ ਵਾਰੀ। ਠੀਕ ਹੈ ਜੀ, ਤੁਹਾਨੂੰ ਰਿਜ਼ਲਟ ਆਪਣੇ ਆਪ ਹੀ ਪਤਾ ਲੱਗ ਜਾਣਾ ਵਾ। ਤੇ ਦੂਸਰਾ ਜੀ ਹੁਣ ਆਪਾਂ ਇੱਥੇ ਪਿਆਜ਼ ਲੈ ਲਾਂਗੇ, ਇਸ ਨੂੰ ਛਿੱਲ ਲਾਂਗੇ। ਠੀਕ ਹੈ ਜੀ, ਤੇ ਇਹਦੇ ਜਿਹੜੇ ਛਿਲਕੇ ਨੇ, ਇਹ ਜੀ ਪਿਆਜ਼ ਆਪਾਂ ਛਿੱਲਿਆ, ਇਹਦੇ ਛਿਲਕੇ ਜਿਹੜੇ ਨੇ ਇਹ ਆਪਾਂ ਸੁੱਟਣੇ ਨਹੀਂ ਹੈਗੇ, ਇਹਨਾਂ ਨੂੰ ਵੀ ਆਪਾਂ ਐਡ ਕਰਾਂਗੇ। ਠੀਕ ਹੈ ਜੀ, ਵਿੱਚ, ਕਿਉਂਕਿ ਛਿਲਕੇ ਵੀ ਜਿਹੜੇ ਨੇ ਬਹੁਤ ਫਾਇਦਾ ਕਰਦੇ ਨੇ ਆਪਣੇ ਵਾਲਾਂ ਨੂੰ। ਅੱਜ ਕੱਲ੍ਹ ਤਾਂ ਬਾਜ਼ਾਰ ਦੇ ਵਿੱਚ ਜੀ ਅਨੀਅਨ ਜਿਹੜਾ ਆਇਲ ਹੈ, ਸ਼ੈਂਪੂ ਹੈ, ਉਹ ਵੀ ਆ ਚੁੱਕਿਆ ਵਾ। ਠੀਕ ਹੈ ਜੀ, ਤੇ ਬਹੁਤ ਹੀ ਜ਼ਿਆਦਾ ਕੋਸਟਲੀ ਹੁੰਦਾ ਵਾ। ਠੀਕ ਹੈ ਜੀ, ਤੇ ਆਪਾਂ ਘਰ ਵਿੱਚ ਹੀ ਬਣਾ ਸਕਦੇ ਹਾਂ ਇਹ ਮਹਿੰਗੇ ਜਿਹੜੇ ਤੇਲ ਨੇ ਇਸ ਤਰ੍ਹਾਂ, ਤੇ ਬਹੁਤ ਹੀ ਫਾਇਦੇਮੰਦ ਹੁੰਦੇ ਨੇ ਜੀ। ਤੁਸੀਂ ਯਕੀਨ ਮੰਨਿਓ, ਇੱਕ ਵਾਰ ਵਰਤ ਕੇ ਜ਼ਰੂਰ ਦੇਖਿਓ। ਠੀਕ ਹੈ ਜੀ, ਤੇ ਇਹ ਜੀ ਆਪਾਂ ਇਸ ਨੂੰ ਵੀ ਇਸ ਤਰ੍ਹਾਂ ਗ੍ਰਾਈਂਡ ਕਰ ਲਾਂਗੇ ਪਿਆਜ਼ ਨੂੰ। ਤੇ ਇਸ ਤੋਂ ਇਲਾਵਾ ਅਸੀਂ ਹੋਰ ਵੀ ਵਿੱਚ ਚੀਜ਼ਾਂ ਜਿਹੜੀਆਂ ਐਡ ਕਰਾਂਗੇ, ਉਹ ਵੀ ਸਾਡੇ ਵਾਲਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਕਰਦੀਆਂ ਨੇ। ਠੀਕ ਹੈ ਜੀ, ਤੇ ਵਾਲਾਂ ਨੂੰ ਬਹੁਤ ਹੀ ਵਧੀਆ ਸਮੂਥ ਤੇ ਹੈਲਦੀ ਬਣਾਉਂਦੀਆਂ ਨੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ ਬਿਨਾਂ ਸਕਿਪ ਕੀਤੇ ਹੋਏ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਆਪਾਂ ਕੀ ਕੀ ਐਡ ਕੀਤਾ ਵਿੱਚ ਇਹਦੇ। ਠੀਕ ਹੈ ਜੀ, ਇਸ ਤੋਂ ਇਲਾਵਾ ਤੇ ਇਹ ਜੀ ਆਪਾਂ ਹੁਣ ਕੜਾਈ ਰੱਖ ਦਿੱਤੀ ਹੈ, ਲੋਹੇ ਦੀ ਕੜਾਈ ਲਈ ਹੈ ਮੈਂ। ਠੀਕ ਹੈ ਜੀ, ਤੁਸੀਂ ਵੀ ਜੇਕਰ ਹੋ ਸਕੇ ਤਾਂ ਲੋਹੇ ਦੀ ਕੜਾਈ ਹੀ ਲਿਓ, ਕਿਉਂਕਿ ਇਹਦੇ ਵਿੱਚ ਵਧੀਆ ਰਿਜ਼ਲਟ ਆਉਂਦਾ। ਤੇ ਮੈਂ ਜੀ ਇੱਥੇ ਸਰ੍ਹੋਂ ਦਾ ਤੇਲ ਲਿਆ ਵਾ, ਤੁਸੀਂ ਇਸ ਦੀ ਜਗ੍ਹਾ 'ਤੇ ਨਾਰੀਅਲ ਦਾ ਤੇਲ ਵੀ ਲੈ ਸਕਦੇ ਹੋ। ਤੇ ਇਸ ਨੂੰ ਆਪਾਂ ਕੜਾਈ 'ਚ ਪਾ ਦਿੰਦੇ ਹਾਂ। ਆਪਾਂ ਗੈਸ ਜਿਹੜਾ ਵਾ ਬਿਲਕੁਲ ਸਲੋ ਰੱਖਣਾ, ਆਪਾਂ ਜਿਹੜੀ ਤੇਜ਼ ਅੱਗ 'ਤੇ ਨਹੀਂ ਆਪਾਂ ਬਣਾਉਣਾ ਹੈਗਾ, ਤਾਂ ਜੋ ਜਿਹੜਾ ਸਾਡਾ ਜੋ ਵੀ ਅਸੀਂ ਵਿੱਚ ਭੁੰਨਣਾ ਆਪਣੇ ਤੇਲ ਦੇ, ਉਹ ਸਾਰਾ ਕੁਝ ਸਾਨੂੰ ਉਹਦਾ ਸਹੀ ਸਹੀ ਜੋ ਵੀ ਹੈ ਤੱਤ ਨੇ ਉਹ ਮਿਲ ਸਕਣ, ਤੇਲ ਦੇ ਵਿੱਚ ਆ ਜਾਣ। ਆਪਾਂ ਬਿਲਕੁਲ ਵੀ ਤੇਜ਼ ਅੱਗ ਨਹੀਂ ਕਰਨੀ ਹੈਗੀ, ਸਲੋ ਅੱਗ 'ਤੇ ਹੀ ਆਪਾਂ ਇਸ ਨੂੰ ਪਕਾਉਣਾ ਹੈ। ਠੀਕ ਹੈ ਜੀ, ਤੇਲ ਨੂੰ ਆਪਾਂ ਸਾੜਨਾ ਨਹੀਂ ਹੈਗਾ।
ਤੇ ਇਸ ਤਰ੍ਹਾਂ ਆਪਾਂ ਹਿਲਾਉਂਦੇ ਰਵਾਂਗੇ ਤੇ ਗੈਸ ਆਪਾਂ ਬਿਲਕੁਲ ਜਿਹੜਾ ਵਾ ਘੱਟ ਹੀ ਰੱਖਣਾ, ਜਿੰਨਾ ਤੁਸੀਂ ਮੈਕਸਿਮਮ ਕਰ ਸਕਦੇ ਹੋ। ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਦੇ ਛਿਲਕੇ ਨੇ ਜਿਹੜੇ, ਇਹ ਵੀ ਐਡ ਕਰ ਦਿੰਦੇ ਹਾਂ, ਤਾਂ ਜੋ ਛਿਲਕਿਆਂ ਦਾ ਵੀ ਸਾਨੂੰ ਜਿਹੜਾ ਵਾ ਫਾਇਦਾ ਮਿਲ ਸਕੇ। ਤੇ ਇਹਨਾਂ ਨੂੰ ਵੀ ਹਿਲਾ ਦਿੰਦੇ ਹਾਂ ਆਪਾਂ, ਇਸ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਆਪਾਂ ਐਡ ਕਰਾਂਗੇ ਮੇਥੀ, ਮੇਥੀ ਦਾਣਾ। ਠੀਕ ਹੈ ਜੀ। ਇਹ ਜੀ ਮੈਂ 2 ਚਮਚ ਐਡ ਕਰਾਂਗੀ। ਇਹ ਜੀ ਤੁਹਾਡੇ ਸਾਹਮਣੇ ਆਪਾਂ 2 ਚਮਚ ਐਡ ਕਰ ਦਿੱਤੇ ਨੇ। ਤੇ ਇਸ ਤੋਂ ਇਲਾਵਾ ਜੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਅਲਸੀ ਦੇ ਬੀਜ। ਇਹ ਜੀ ਮੈਂ 1 ਚਮਚ ਦੇ ਕਰੀਬ ਇਹਦੇ ਵਿੱਚ ਅਲਸੀ ਦੇ ਬੀਜ ਪਾਵਾਂਗੀ। ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਹਿਲਾ ਦਾਂਗੇ ਚੰਗੀ ਤਰ੍ਹਾਂ। ਆਪਾਂ ਇਹਨਾਂ ਨੂੰ ਬਿਲਕੁਲ ਹੀ ਸਲੋ ਜਿਹੜੀ ਫਲੇਮ ਹੈ ਉਸ 'ਤੇ ਹੀ ਪਕਾਉਣਾ, ਤੇਜ਼ ਨਹੀਂ ਕਰਨਾ ਹੈਗਾ ਆਪਾਂ। ਠੀਕ ਹੈ ਜੀ, ਤਾਂ ਜੋ ਸਾਨੂੰ ਜਿਹੜਾ ਇਹਦੇ ਬੈਨੀਫਿਟ ਨੇ ਉਹ ਮਿਲ ਸਕਣ ਪੂਰੇ ਪੂਰੇ। ਇਹ ਜੀ ਦੇਖ ਸਕਦੇ ਹੋ ਤੁਸੀਂ, ਆਪਾਂ ਬਿਲਕੁਲ ਸਲੋ ਗੈਸ 'ਤੇ ਹੀ ਇਸ ਨੂੰ ਪਕਾ ਰਹੇ ਹਾਂ। ਠੀਕ ਹੈ ਜੀ। ਇਸ ਨੂੰ ਆਪਾਂ ਬਰਾਊਨ ਹੋਣ ਤੱਕ ਪਕਾਵਾਂਗੇ। ਠੀਕ ਹੈ ਜੀ। ਤੇ ਪਕਾਉਣਾ ਆਪਾਂ ਇਸ ਨੂੰ ਸਿਰਫ ਸਲੋ ਅੱਗ 'ਤੇ ਹੀ ਹੈ, ਬਿਲਕੁਲ ਸਲੋ 'ਤੇ ਹੀ। ਠੀਕ ਹੈ ਜੀ, ਤਾਂ ਜੋ ਸਾਨੂੰ ਇਹਦੇ ਬੈਨੀਫਿਟ ਜਿਹੜੇ ਨੇ ਮਿਲ ਸਕਣ ਪ੍ਰੋਪਰਲੀ। ਤੇ ਦੇਖ ਸਕਦੇ ਹੋ ਆਪਾਂ ਸਲੋ ਅੱਗ 'ਤੇ ਇਸ ਨੂੰ ਪਕਾ ਰਹੇ ਹਾਂ ਤੇ ਬਰਾਊਨ ਹੋ ਚੁੱਕਿਆ ਵਾ। ਠੀਕ ਹੈ ਜੀ। ਅੱਧਾ ਪੌਣਾ ਘੰਟਾ ਹੋ ਗਿਆ ਵਾ ਇਸ ਨੂੰ ਪੱਕਦਿਆਂ ਹੋਇਆਂ। ਤੇ ਹੁਣ ਆਪਾਂ ਇਸ ਨੂੰ ਹਿਲਾ ਲਾਂਗੇ ਚੰਗੀ ਤਰ੍ਹਾਂ ਇਸ ਤਰ੍ਹਾਂ। ਤੇ ਬਣ ਚੁੱਕਿਆ ਵਾ ਹੁਣ ਇਹ ਤੇਲ ਆਪਣਾ ਜਿਹੜਾ ਵਾ। ਤੇ ਆਪਾਂ ਗੈਸ ਨੂੰ ਕਰ ਦਾਂਗੇ ਜੀ ਬੰਦ। ਠੀਕ ਹੈ ਜੀ। ਗੈਸ ਨੂੰ ਆਪਾਂ ਬੰਦ ਕਰਕੇ ਇਸ ਨੂੰ ਠੰਡਾ ਹੋਣ ਲਈ ਰੱਖ ਦਾਂਗੇ। ਤੁਸੀਂ ਪੂਰੀ ਰਾਤ ਲਈ ਵੀ ਰੱਖ ਸਕਦੇ ਹੋ, ਨਹੀਂ ਤਾਂ ਤੁਸੀਂ ਘੱਟ ਤੋਂ ਘੱਟ ਇਹਨੂੰ 6 ਘੰਟੇ ਦੇ ਲਈ ਰੱਖ ਲਓ। ਠੀਕ ਹੈ ਜੀ। 4 ਤੋਂ 6 ਘੰਟੇ ਦੇ ਲਈ ਰੱਖ ਸਕਦੇ ਹੋ। ਤੇ ਇਹ ਜੀ ਦੇਖੋ, ਆਪਾਂ ਇਹਨਾਂ ਨੂੰ ਇਸ ਤੇਲ ਨੂੰ 6 ਤੋਂ 7 ਘੰਟੇ ਦੇ ਲਈ ਰੱਖ ਦਿੱਤਾ ਸੀ। ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਬਲੈਕ ਹੋ ਗਿਆ ਵਾ, ਕਿਉਂਕਿ ਜਿਹੜੀ ਆਪਾਂ ਲੋਹੇ ਦੀ ਕੜਾਹੀ ਦੇ ਵਿੱਚ ਰੱਖਿਆ ਸੀ ਉਹਦੇ ਕਰਕੇ ਥੋੜ੍ਹਾ ਜਿਹਾ ਬਲੈਕ ਹੋ ਗਿਆ ਵਾ। ਤੇ ਹੁਣ ਜੀ ਆਪਾਂ ਇਸ ਨੂੰ ਛਾਣ ਲਾਂਗੇ। ਤੇ ਛਾਣਨ ਦੇ ਲਈ ਜੀ ਤੁਸੀਂ ਛਾਣਨੀ ਵੀ ਲੈ ਸਕਦੇ ਹੋ, ਪਰ ਕੱਪੜਾ ਜ਼ਿਆਦਾ ਬੈਸਟ ਆ। ਕੱਪੜੇ ਦੇ ਨਾਲ ਆਪਾਂ ਇਸ ਨੂੰ ਐਨ ਪ੍ਰੋਪਰਲੀ ਜਿਹੜਾ ਵਾ ਤੇਲ ਨੂੰ ਜਿਹੜਾ ਵਾ ਛਾਣ ਸਕਦੇ ਹਾਂ। ਠੀਕ ਹੈ ਜੀ। ਇਹਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਤੇਲ ਵਾ ਉਹ ਨਿਕਲ ਜਾਏਗਾ। ਤੇ ਇਹ ਜੀ ਮੈਂ ਕੱਪੜਾ ਵਿਛਾ ਕੇ ਤੇ ਉਹਦੇ ਵਿੱਚ ਜਿਹੜਾ ਆਪਾਂ ਇਹ ਸਾਰਾ ਜਿਹੜਾ ਮਟੀਰੀਅਲ ਆ ਇਸ ਕੱਪੜੇ ਵਿੱਚ ਕੱਢ ਲਾਂਗੇ। ਠੀਕ ਹੈ ਜੀ। ਇਹਦੇ ਵਿੱਚ ਆਪਾਂ ਇੱਕ ਦੋ ਚੀਜ਼ਾਂ ਹੋਰ ਐਡ ਕਰਾਂਗੇ, ਜੋ ਆਪਾਂ ਤੇਲ ਨੂੰ ਡਰੇਨ ਕਰਨ ਤੋਂ ਬਾਅਦ ਐਡ ਕਰਾਂਗੇ ਜੀ। ਠੀਕ ਹੈ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ ਬਿਨਾਂ ਸਕਿਪ ਕੀਤੇ ਹੋਏ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਓ। ਤੇ ਇਹ ਜੀ ਆਪਾਂ ਸਾਰਾ ਜੋ ਆਪਾਂ ਤੇਲ ਦੇ ਵਿੱਚ ਬੋਇਲ ਕੀਤਾ ਸੀ ਸਮਾਨ ਇਸ ਨੂੰ ਆਪਾਂ ਪਾ ਲਿਆ ਵਾ ਇਹਦੇ ਵਿੱਚ ਮਟੀਰੀਅਲ ਨੂੰ। ਤੇ ਹੁਣ ਆਪਾਂ ਇਸ ਤਰ੍ਹਾਂ ਟਾਈਟਲੀ ਉੱਤੋਂ ਕੱਪੜੇ ਨੂੰ ਫੜ ਕੇ ਇਸ ਤਰ੍ਹਾਂ ਨਿਚੋੜ ਲਾਂਗੇ ਤੇ ਆਪਣਾ ਜਿਹੜਾ ਤੇਲ ਆ ਚੰਗੀ ਤਰ੍ਹਾਂ ਬਾਹਰ ਨਿਕਲ ਆਏਗਾ। ਦੇਖ ਸਕਦੇ ਤੁਸੀਂ ਆਪਣਾ ਕਿੰਨਾ ਵਧੀਆ ਤੇਲ ਜਿਹੜਾ ਬਣ ਕੇ ਤਿਆਰ ਹੋਇਆ ਵਾ। ਚੰਗੀ ਤਰ੍ਹਾਂ ਆਪਾਂ ਇਸ ਨੂੰ ਇਸ ਤਰ੍ਹਾਂ ਨਿਚੋੜ ਲਾਂਗੇ। ਮੈਂ ਜੀ ਇੱਥੇ ਸਾਰਾ ਤੇਲ ਜਿਹੜਾ ਵਾ ਚੰਗੀ ਤਰ੍ਹਾਂ ਇਸ ਤਰ੍ਹਾਂ ਨਿਚੋੜ ਲਿਆ ਵਾ। ਬਹੁਤ ਹੀ ਜ਼ਿਆਦਾ ਇਫੈਕਟਿਵ ਤੇਲ ਬਣ ਕੇ ਤਿਆਰ ਹੁੰਦਾ ਜੀ ਇਹ। ਤੇ ਇਹ ਜੀ ਆਪਣੇ ਕੋਲ ਜਿਹੜਾ ਫਾਲਤੂ ਜਿਹੜਾ ਵਿੱਚ ਮਟੀਰੀਅਲ ਬਚ ਗਿਆ, ਦੇਖ ਸਕਦੇ ਹੋ ਤੁਸੀਂ, ਆਪਾਂ ਚੰਗੀ ਤਰ੍ਹਾਂ ਨਿਚੋੜ ਲਿਆ ਇਸ ਨੂੰ। ਤੇ ਇਹ ਜੀ ਆਪਣੇ ਕੋਲ ਤੇਲ ਜਿਹੜਾ ਵਾ ਆ ਗਿਆ ਵਾ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਜੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਵਿਟਾਮਿਨ ਈ ਦੇ ਕੈਪਸੂਲ। ਠੀਕ ਹੈ ਜੀ, ਵਿਟਾਮਿਨ ਈ ਜਿਹੜਾ ਵਾ ਸਾਡੀ ਸਕਿਨ ਦੇ ਲਈ ਤਾਂ ਬੈਨੀਫੀਸ਼ੀਅਲ ਹੈਗਾ ਹੀ ਹੈ, ਸਾਡੇ ਵਾਲਾਂ ਦੇ ਲਈ ਵੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਤੇ ਇਹ ਜੀ ਆਪਾਂ ਦੋ ਕੈਪਸੂਲ ਜਿਹੜੇ ਨੇ ਉਹਨਾਂ ਦਾ ਜਿਹੜਾ ਆਇਲ ਆ ਚੰਗੀ ਤਰ੍ਹਾਂ ਵਿੱਚ ਇਸ ਤਰ੍ਹਾਂ ਕਰ ਦਾਂਗੇ ਐਡ। ਠੀਕ ਹੈ ਜੀ। ਤੇ ਇਹ ਜੀ ਦੂਸਰਾ ਇਨਗਰੀਡੀਐਂਟ ਆਪਾਂ ਜਿਹੜਾ ਐਡ ਕਰਾਂਗੇ ਉਹ ਹੈਗਾ ਜੀ ਕੈਸਟਰ ਆਇਲ, ਅਰੰਡੀ ਦਾ ਤੇਲ ਵੀ ਬੋਲਦੇ ਆਪਾਂ ਇਸ ਨੂੰ। ਇਹ ਵੀ ਵਾਲਾਂ ਦੇ ਲਈ ਜੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਠੀਕ ਹੈ ਜੀ, ਸਕਿਨ ਦੇ ਲਈ ਵੀ ਬਹੁਤ ਵਧੀਆ ਹੁੰਦਾ ਇਹ। ਤੇ ਇਹਦਾ ਇੱਕ ਚਮਚ ਆਪਾਂ ਐਡ ਕਰ ਦਾਂਗੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਵਿੱਚ। ਠੀਕ ਹੈ ਜੀ, ਦੋਨੋਂ ਚੀਜ਼ਾਂ ਨੂੰ। ਤੇ ਇਹ ਜੀ ਆਪਣਾ ਜਿਹੜਾ ਤੇਲ ਆ ਬਣ ਕੇ ਦੇਖੋ ਤਿਆਰ ਹੋ ਗਿਆ ਵਾ। ਬਹੁਤ ਹੀ ਜ਼ਿਆਦਾ ਵਧੀਆ ਫਾਇਦੇਮੰਦ ਜਿਹੜਾ ਤੇਲ ਹੈ ਬਣ ਕੇ ਆਪਣਾ ਤਿਆਰ ਹੋ ਗਿਆ ਹੁਣ। ਤੇ ਹੁਣ ਜੀ ਵਾਰੀ ਆਉਂਦੀ ਹੈ ਇਸ ਨੂੰ ਸਟੋਰ ਕਰਨ ਦੀ। ਠੀਕ ਹੈ ਜੀ, ਕਿਸੇ ਵੀ ਸਾਫ਼ ਸੁਥਰੀ ਸ਼ੀਸ਼ੀ ਦੇ ਵਿੱਚ, ਠੀਕ ਹੈ ਜੀ, ਕੰਟੇਨਰ ਦੇ ਵਿੱਚ ਤੁਸੀਂ ਇਸ ਨੂੰ ਭਰ ਕੇ ਰੱਖ ਲਓ। ਠੀਕ ਹੈ ਜੀ, ਮੈਂ ਇੱਥੇ ਕੱਚ ਦੀ ਸ਼ੀਸ਼ੀ ਲਈ ਆ ਤੇ ਇਹਦੇ ਵਿੱਚ ਮੈਂ ਇਸ ਨੂੰ ਪਾ ਲਾਂਗੀ ਤੇਲ ਨੂੰ। ਠੀਕ ਹੈ ਜੀ, ਤੇ ਸਾਰਾ ਤੇਲ ਆਪਾਂ ਚੰਗੀ ਤਰ੍ਹਾਂ ਵਿੱਚ ਪਾ ਲਾਂਗੇ ਸ਼ੀਸ਼ੀ ਦੇ। ਤੇ ਲਓ ਜੀ, ਆਪਣਾ ਇਹ ਗੁਣਕਾਰੀ, ਠੀਕ ਹੈ ਜੀ, ਮਹਿੰਗੇ ਵਾਲਾ ਮੈਜੀਕਲ hair oil ਜਿਹੜਾ ਵਾ ਬਣ ਕੇ ਤਿਆਰ ਹੋ ਗਿਆ ਵਾ, ਜੋ ਸਾਡੇ ਵਾਲਾਂ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਕਰੂਗਾ ਜੀ ਦੂਰ। ਠੀਕ ਹੈ ਜੀ, ਇੱਕ ਵਾਰ ਜ਼ਰੂਰ ਵਰਤ ਕੇ ਦੇਖਿਓ। ਤੇ ਜੇਕਰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਠੀਕ ਹੈ ਜੀ, ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਤੇ ਵੀਡੀਓ ਦੇਖਣ ਦੇ ਲਈ ਜੀ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you.